ਗੁਰਦਾਸਪੁਰ ਵਿੱਚ ਉਸ ਸਮੇਂ ਦਹਿਸ਼ਤ ਦਾ ਮੂਲ ਬਣ ਗਿਆ ਜਦ देर रात ਨਕਾਸ਼ਪੁਰ ਸਕੂਟਰੀ ਸਵਾਰ ਨਕਾਸ਼ਪੁਰ ਹਮਲਾਵਰਾਂ ਨੇ ਕਾਂਗਰਸ ਪਾਰਟੀ ਦੇ ਹਲਕਾ ਗੁਰਦਾਸਪੁਰ ਦੇ ਜੂਥ ਪ੍ਰਧਾਨ ਅਤਿੰਨ ਕੌਂਸਲ ਨਗਰ ਮਹਾਜਨ ਦੇ ਕਾਰ ਦੇ ਉੱਪਰ ਕਬਰ ਤੋਂ ਚਲਾਈਆਂ ਗੋਲੀਆਂ ਗੋਲੀਆਂ ਚਲਾਉਣ ਦੀ ਸੀਸੀਟੀਵੀ ਵੀ ਆਈ ਸਾਹਮਣੇ ਕਾਰ ਨੂੰ ਅੰਜਾਮ ਦੇਣ ਤੋਂ ਬਾਅਦ ਨਕਾਸ਼ਪੁਰ ਹਮਲਾਵਰ ਹੋਏ ਫਰਾਰ ਘਟਨਾ ਦੇ ਕਈ ਘੰਟੇ ਬੀਤ ਜਾਂਦੇ ਬਾਵਾ ਜੁਲਵੀ ਨਹੀਂ ਪਹੁੰਚੀ ਪੁਲਿਸ ਦੇਖੋ ਲਾਈਵ ਤੋਂ ਸਿੱਧਾ ਨਿਊਜ਼ ਪੰਜਾਬ ਤੇ

ਕੈਨਸਟਿੰਗ ਮਤ ਕਹ ਲੈਣੀ ਪੁਲਿਸ ਮੁਰਦਾਬਾਦ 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੁਲਿਸ ਪ੍ਰਸ਼ਾਸਨ ਹਾਏ ਹਾਏ ਨਾ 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਪ੍ਰਧਾਨ ਸਾਹਿਬ ਕੀ ਗੱਲ ਹੋਈ ਆ ਸਾਰੀ ਤੇ ਇਹ ਕਿਦਾਂ ਇਹ ਸਾਰੀ ਘਟਨਾ ਵਾਪਰੀ ਆ ਏ ਜੀ ਆਪਣੇ ਨਕਲਮਾ ਜਣ ਜੋ ਸਾਡਾ ਪਰਿਵਾਰਿਕ ਮੈਂਬਰ ਆ ਤੇ ਸਾਡੇ ਯੂਥ ਕਾਂਗਰਸ ਦਾ ਆਪਣੇ ਹਲਕੇ ਦਾ ਪ੍ਰਧਾਨ ਆ ਮਦਰ ਇਹਨਾਂ ਦੇ ਦੋ ਵਾਰ ਦੇ ਨਗਰ ਕੌਂਸਲ ਦੇ ਸਾਡੇ ਕਾਉਂਸਲਰ ਨੇ ਸੋ ਰਾਤ ਕਰੀਬ 2:00 ਵਜੇ ਦੇ ਕਰੀਬ ਜਿਹੜਾ ਵਾ ਸਾਡੇ ਸਾਡੇ ਕਦਾ 10:00 ਵਜੇ ਦੇ ਕਰੀਬ ਕੁਝ ਦੋ ਨੌਜਵਾਨ ਜਿਹੜੇ ਆ ਉਹ ਐਕਟਿਵ ਆ ਤੇ ਆਏ ਆ ਸੀਸੀਟੀਵੀ ਦੇ ਵਿੱਚ ਕੈਦ ਨੇ ਤੇ ਉਹਨਾਂ ਨੇ ਆਣ ਕੇ ਬਾਹਰ ਫਾਇਰਿੰਗ ਕੀਤੀ ਆ ਤੇ ਇਹਨਾਂ ਦੀ ਮਦਰ ਨੇ ਕਿਹਾ ਵੀ ਬਾਹਰ ਕੋਈ ਗੋਲੀ ਚੱਲੀ ਆ ਇਹਨਾਂ ਨੇ ਕਿਹਾ ਨਹੀਂ ਸ਼ਾਇਦ ਕੋਈ ਪਟਾਕੇ ਪਟੂਕੇ ਚਲਾਏ ਹੋਣਗੇ ਕਿਸੇ ਨੇ ਕੋਈ ਦੇ ਫੰਕਸ਼ਨ ਹੋਣਾ ਤੇ ਇਹ ਮਾਰਨਿੰਗ ਇਹਨਾਂ ਦੇ ਸਫਾਈ ਕਰਨ ਵਾਲਾ ਆਇਆ ਘਰੇ ਉਹਨੇ ਆਣ ਕੇ ਦੱਸਿਆ ਕਿ ਬਾਹਰ ਆਪਣੀਆਂ ਗੋਲੀਆਂ ਪਈਆਂ ਦਰਵਾਜ਼ੇ 'ਚ ਤੇ ਖੋਲ ਪਏ ਆ ਸੋ ਇਹਦਾ ਮੈਨੂੰ ਕਾਲ ਆਈ ਆ ਭਾਜੀ ਰਾਤ ਦੀਆਂ ਕੋਈ ਗੋਲੀਆਂ ਚਲਾ ਗਿਆ ਤੇ ਰਾਤ ਨੂੰ ਇਹਨੂੰ ਜਦੋਂ ਗੋਲੀਆਂ ਚੱਲਣ ਤੋਂ ਬਾਅਦ ਇਦ ਨੂੰ ਬਾਹਰ ਦੇ ਨੰਬਰ ਤੋਂ ਕਾਲ ਵੀ ਆਈ ਆ ਜੁਗਨੇ ਸੌਂ ਗਿਆ ਸੀ ਇਹਨੇ ਰিসিਵ ਨਹੀਂ ਕੀਤੀ ਸੋ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਕਿ 8 ਵਜੇ ਮੇਰੀ ਡੀਐਸਪੀ ਸਿਟੀ ਤੇ ਐਸਐਚਓ ਸਿਟੀ ਨਾਲ ਗੱਲ ਹੋਈ ਆ ਤੇ 9 ਅੱਜ ਗਿਆ ਤੇ ਥਾਣਾ ਮੇਰਾ ਖਿਆਲ ਹੈ ਇਥੋਂ 2 ਮਿੰਟ ਦਾ ਰਸਤਾ ਵਾ ਸਿਟੀ ਦਾ ਅਜੇ ਤੱਕ ਕੋਈ ਪੁਲਿਸ ਕਰਮਚਾਰੀ ਜਿਹੜਾ ਇੱਥੇ ਨਹੀਂ ਪਹੁੰਚਣਾ ਉਹਨਾਂ ਨੇ ਸਮਝਿਆ ਵੀ ਅਸੀਂ ਪਹੁੰਚੀਏ ਉੱਥੇ ਦੇਖੀਏ ਕੱਟਣਾ ਕਰਨਾ ਚਾਹਿਆ ਮੋ ਗਿਆ ਬੀਤੀ ਨੂੰ ਕੱਟਣਾ ਤੇ ਰਾਤ ਦੀ ਆ ਮਾਰਨਿੰਗ ਪਤਾ ਲੱਗਾ ਜਦੋਂ ਸਪਾਈ ਸੇਵਕ ਆਇਆ ਸੋ ਇਸ ਤੋਂ ਪਹਿਲਾਂ ਵੀ ਜਿਹੜਾ ਨਕুল ਮਹਾਜਨ ਤੇ ਮੇਰੇ ਵੱਲੋਂ ਪਹਿਲਾਂ ਵੀ ਵੱਖ-ਵੱਖ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਕਿ ਦਰਖਾਸਤਾਂ ਦਿੱਤੀਆਂ ਪਿੱਛੇ ਜਿਹੜੀ ਦੁਕਾਨ ਤੇ ਕੁਝ ਨੌਜਵਾਨ ਜਿਹੜੇ ਜਿਨ੍ਹਾਂ ਨੇ ਲਗਭਗ ਪਤਾ ਹੀ ਹੈ ਕਿੰਨਾ ਨੇ ਕੀਤਾ ਤੇ ਜਦੋਂ ਐਪਲੀਕੇਸ਼ਨ ਦਿੱਤੀ ਐਸਐਚਓ ਸਿਟੀ ਨੂੰ ਇੱਥੇ ਗੁਰਮੀਤ ਸਿੰਘ ਨੂੰ ਤੇ ਨਾਲ ਵੀਡੀਓ ਲਾ ਕੇ ਦਿੱਤੀ ਕੋਈ ਅਨੇ ਕੋਈ ਕਾਰਵਾਈ ਨਹੀਂ ਕੀਤੀ ਉੱਥੇ ਕੋਈ ਸ਼ਹਿਰ ਦੀ ਇੱਕ ਬਾਹਰ ਦੀ ਚਲੋ ਉਹ ਲੱਗ ਜੂ ਪੁਲਿਸ ਆਪਣੇ ਇਨਵੈਸਟੀਗੇਸ਼ਨ ਕਰੇ ਉਸ ਤੋਂ ਬਾਅਦ ਅਸੀਂ ਕਰਾਂਗੇ ਆਪਣੇ ਪ੍ਰੈਸ ਕਾਨਫਰੈਂਸ ਕਰਾਂਗੇ ਪੁਲਿਸ ਦੇ ਖਿਲਾਫ ਵੀ ਤੇ ਉਹਨਾਂ ਨੇ ਕਿਉਂਕਿ ਜੇ ਐਮਐਲਏ ਦੀ ਇਨਕੁਆਰੀ ਹੁੰਦੀ ਆ ਤੇ ਐਮਐਲਏ ਦੀ ਐਲਓਸੀ ਜਾਰੀ ਕੀਤੀ ਜਾਂਦੀ ਆ ਕਿ ਉਹ ਬਾਹਰ ਨਾ ਜਾ ਸਕੇ ਤੇ ਜਿਹੜੀ ਇੱਥੋਂ ਦੀ ਪੁਲਿਸ ਆ ਉਹਨਾਂ ਦੀ ਸ਼ੈ ਤੇ ਜਿੰਨਿਆਂ ਜਿੰਨਿਆਂ ਨੇ ਸਾਨੂੰ ਥ੍ਰੈਟ ਕੀਤਾ ਸੀ ਪਹਿਲਾਂ ਆਲਰੇਡੀ ਉਹ ਸਾਰੇ ਹੀ ਬੰਦੇ ਇਹਨਾਂ ਨੇ ਬਾਹਰ ਫੌਰਨ ਭੇਜ ਦਿੱਤੇ ਆ ਵਿਦਆਊਟ ਕੋਈ ਉਹਨਾਂ ਨੇ ਇਹਨੂੰ ਸੀ ਨਹੀਂ ਲਈ ਕੋਈ ਮੇਰਾ ਖਿਆਲ ਪੀਓ ਦੀ ਕਾਰਵਾਈ ਚਲਾਉਣੀ ਵੀ ਨਹੀਂ ਉਹਨਾਂ ਨੇ ਸੰਭਵ ਸਮਝੀ ਉਹਨਾਂ ਨੇ ਸੋ ਜਿਹੜੀ ਅੱਜ ਦੀ ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ ਉਹਦਾ ਤੇ ਬੇੜਾ ਹੀ ਗਰਕ ਹੋ ਗਿਆ ਸੋ ਪੁਲਿਸ ਤੋਂ ਤੇ ਕੋਈ ਆਸ ਨਹੀਂ ਹੈ ਕਿੰਨੇ ਫਾਇਰ ਮੰ ਦੇਖ ਰਹੇ ਆ ਕਿ ਬਹੁਤ ਜ਼ਿਆਦਾ ਖੋਲ ਪਏ ਆ ਕਿੰਨੇ ਤਿੰਨ ਖੋਲ ਤਿੰਨ ਖੋਲ ਉਹ ਪਏ ਨੇ ਦੋ ਆ ਜਦੋਂ ਚਲਾਉਂਦੇ ਆ ਦੋ ਆਪਣੇ ਜਿੰਦਾ ਕਾਰਤੂਸ ਨੇ ਤੇ ਇੱਕ ਇੱਕ ਗੇਟ ਤੇ ਲੱਗਾ ਉਹ ਪਿੱਛੇ ਅੰਦਰ ਅੰਦਰ ਜਾ ਕੇ ਇੱਕ ਲੱਗਾ ਉੱਪਰ ਲੱਗਾ ਦੋ ਗੋਲੀਆਂ ਚਲਾਈਆਂ ਲੱਗਦਾ ਕਿ ਇਹ ਮਾਰਨੀ ਹੈ ਯਾਰ ਜਦੋਂ ਗੋਲੀ ਚਲਦੀ ਹੈ ਉਦੋਂ ਕਿਸੇ ਨੇ ਥੋੜਾ ਵੇਖਣਾ ਅੱਗੇ ਕੌਣ ਕੌਣ ਨਹੀਂ ਸੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਦਾ ਪ੍ਰਸ਼ਾਸਨ ਦੀ ਫੇਲੀਅਰ ਹੈ ਭਗਵੰਤ ਮਾਨ ਸਰਕਾਰ ਦੀ ਫੇਲੀਅਰ ਹੈ ਰੋਜ਼ ਨਿਤ ਨਵੇਂ ਕਿਤੇ ਚੋਰੀਆਂ ਹੋ ਰਹੀਆਂ ਕਿਤੇ ਡਾਕੇ ਹੋ ਰਿਹਾ ਫਿਰ ਇਨਫਾਰਮ ਕਰ ਰਹੇ ਹਨ ਇਨਫਾਰਮ ਕਰ ਰਹੇ ਹਨ ਆਲਰੇਡੀ ਵੀਰ ਥ੍ਰੈਟਿਆ ਇਹਨੂੰ ਥ੍ਰੈਟਿਆ ਬਟ ਨਾ ਉਹਨਾਂ ਨੂੰ ਵੇਲ ਮਿਲੇ ਇਹਨਾਂ ਦੇ ਆਪਣੇ ਇਥੋਂ ਦੇ ਅਖੌਤੀ ਲੀਡਰਾਂ ਦੇ ਮਗਰੋਂ ਤੇ ਉਹ ਕਾਰਵਾਈ ਕਰਨ ਨਹੀਂ ਯੂਥ ਦੇ ਪ੍ਰਧਾਨਤ ਜਿੱਦਾਂ ਹੋਇਆ ਫਿਰ ਜੇ ਨਾ ਕੋਈ ਹੋਇਆ ਤਾਂ ਕੀ ਕਰੋਗੇ ਮੈਂ ਕਿਹਾ ਤੁਲ ਕੇ ਰੱਖ ਦਿਆਂਗੇ ਯਾਰਾਂ ਕਾ ਪ੍ਰਸ਼ਾਸਨ ਤੇ ਕਿਸ ਤਰ੍ਹਾਂ ਫਿਰ ਦੇਖ ਦਿਓ ਸਾਰੇ ਨੂੰ ਤੇ ਜਿੱਦਾਂ ਅਜੇ ਤੱਕ ਪੁਲਿਸ ਨਹੀਂ ਪਹੁੰਚੀ ਪੁਲਿਸ ਨੂੰ ਤਾਂ ਮੈਂ ਇਹਨਾਂ ਨੂੰ ਸਲਾਹ ਕਰ ਰਿਹਾ ਪੁਲਿਸ ਨੂੰ ਤੇ ਕਾਰਵਾਈ ਕਰ ਮੇਰੇ ਖਿਆਲ ਕੰਪਲੇਂਟ ਦੇਣ ਦੀ ਵੀ ਲੋੜ ਨਹੀਂ ਕੋਈ ਕਾਰਵਾਈ ਤਾਂ ਉਹਨਾਂ ਨੇ ਕਰਨੀ ਨਹੀਂ ਮੈਂ ਇਹਨਾਂ ਨੂੰ ਮੈਂ ਚਾਹੁੰਦਾ ਵੀ ਹਾਰ ਲਿਆ ਕੇ ਜਦੋਂ ਆਉਂਦੇ ਹਨ ਸਨਮਾਨਤ ਜ਼ਰੂਰ ਕਰਦੀ ਹੈ ਵੀ ਡੇਢ ਘੰਟੇ ਤੋਂ 2 ਘੰਟੇ ਦੀ ਵੇਟ ਕਰ ਰਹੇ ਆ ਸਨਮਾਨਤ ਕਰਨਾ ਚਾਹੀਦਾ ਇਹੋ ਜਿਹੀ ਪੁਲਿਸ ਅਫਸਰਾਂ ਨੂੰ ਆਉਂਦੇ ਆ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ ਵੈਲਕਮ ਕਰਦੇ ਜੀ ਆਇਆਂ ਨੂੰ ਕਰਦੇ ਉਹਨਾਂ ਦਾ ਵੀ ਐਮਐਲਏ ਸਾਹਿਬ ਦੇ ਧਿਆਨ ਚ ਐਮਐਲਏ ਸਾਹਿਬ ਦੇ ਧਿਆਨ ਚ ਲਿਆਂਦਾ ਐਸਐਸਪੀ ਸਾਹਿਬ ਨੂੰ ਵੀਡੀਓ ਸੀਸੀਟੀਵੀ ਤੋਂ ਲੈ ਕੇ ਉਹ ਪਾ ਦਿੱਤੀ ਹੈ ਤੇ ਐ ਐਸਐਸਪੀ ਸਾਹਿਬ ਮੇਰੇ ਖਿਆਲ ਵੀ ਸੀ ਚੱਲ ਰਹੀ ਹੈ ਉਹਨਾਂ ਦੇ ਧਿਆਨ ਚ ਲਿਆਉਣੇ ਆ ਕਿ ਉਹ ਥੱਲੇ ਵਾਲਿਆਂ ਦੇ ਧਿਆਨ ਚ ਲਿਆਉਂਦਾ ਕੋਈ ਫਾਇਦਾ ਨਹੀਂ ਨਾ ਇਹਨਾਂ ਨੇ ਕੁਝ ਕਰਨਾ ਐਪਲੀਕੇਸ਼ਨਾਂ ਲਈ ਜਾਂਦੇ ਨੇ ਉੱਥੇ ਦਫਤਰ ਦਾਖਲ ਕਰੀ ਜਾਂਦੇ ਨੇ ਕਾਨੂੰਨੀ ਵਿਵਸਥਾ ਨੂੰ ਕਿਦਾਂ ਦੇਖਦੇ ਹੋ ਪੰਜਾਬ ਤੇ ਪਹਿਲਾਂ ਅੰਮ੍ਰਿਤਸਰ ਤੇ ਹੁੰਗਰਦਾਸਪੁਰ ਸੈਣੀ ਸਾਹਿਬ ਤੁਸੀਂ ਦੱਸੋ ਕਿਦਾਂ ਦੇਖਦੇ ਹੋ ਰੋਜ਼ ਤੁਸੀਂ ਖਬਰਾਂ ਕਰਨ ਜਾਂਦੇ ਹੋ ਵੱਖ-ਵੱਖ ਸ਼ਹਿਰ ਦੇ ਵਿੱਚ ਖਬਰਾਂ ਕਰਨ ਜਾਂਦੇ ਹੋ ਕਦੀ ਥਾਣੇ ਸਿਟੀ ਦੇ ਬਾਹਰੋਂ ਕੋਈ ਦੁਕਾਨ ਲੁੱਟ ਕੇ ਲੈ ਆ ਰਿਹਾ ਕਦੀ ਕਿਸੇ ਦੀਆਂ ਚਾਨੀਆਂ ਲਾਥਰੀਆਂ ਸਨੇਚਿੰਗਾਂ ਹੋ ਰਹੀਆਂ ਤੁਸੀਂ ਦੱਸ ਦਿਓ ਵੀ ਕਾਨੂੰਨ ਵਿਵਸਥਾ ਦੀ ਕੀ ਹਾਲਾ ਤੇ ਆ ਸਾਹਮਣੇ ਆ ਦੱਸ ਰਹੇ ਆ ਗਵਾਂਢੀ ਕਹਿੰਦੇ 10:30 11 ਵਜੇ ਤੱਕ ਵੈਸੇ ਬਾਹਰ ਬੈਠ ਰਹੇ ਨੇ ਤੇ ਮੇਰਾ ਬੇਟਾ ਕਹਿ ਰਿਹਾ ਕੋਈ ਜਾਗੋ ਮੇਰਾ ਖਿਆਲ ਕੋਈ ਮਲੇਰੀ ਨਿਕਲ ਰਹੀ ਆ ਤੇ ਇਧਰ ਨੂੰ ਸ਼ਾਇਦ ਆਏ ਤੇ ਪਾਪਾ ਮੈਂ ਵੇਖਣੀ ਆ ਤੇ ਉਹਨਾਂ ਨੂੰ ਕੀ ਪਤਾ ਏ ਵੀ ਆ ਕੰਮ ਹੋਇਆ ਗੋਲੀਆਂ ਚਲਾ ਆ ਕੇ ਗਏ ਆ ਚਲੋ ਘਰ ਕਿੰਨੇ ਪਰਿਵਾਰਿਕ ਮੈਂਬਰ ਸੀ ਜਦੋਂ ਇਹ ਸਾਰੇ ਕਾਰਵਾਈ ਹੋਈ ਆ ਘਰ ਸਾਰੇ ਪਰਿਵਾਰਿਕ ਮੈਂਬਰ ਸੀ ਫਾਦਰ ਸੀ ਮਦਰ ਸੀ ਛੋਟੀ ਬੱਚੀ ਸੀ ਤੇ ਇੱਕ ਇਹ ਦੱਸੋ ਵੀ ਇਹ ਦੁਕਾਨਦਾਰ ਬੰਦੇ ਆ ਕੀ ਇਹ ਆਪਣੀ ਦੁਕਾਨਦਾਰੀ ਨਾ ਕਰਨ ਸਾਰਾ ਦਿਨ ਇਹਨਾਂ ਨੇ ਦੁਕਾਨ ਤੇ ਬੈਠਣਾ ਓਪਨ ਓਪਨ ਸ਼ਟਰਾ ਜਦੋਂ ਮਰਜੀ ਜਿਹੜਾ ਮਰਜੀ ਆਏ ਆਣ ਕੇ ਗੋਲੀ ਮਾਰ ਕੇ ਚਲ ਜੇ ਜੇ ਕੋਈ ਕਮਾਊਗਾ ਤੇ ਖਾਏਗਾ ਤੇ ਜੇ ਇਹ ਇਦਾਂ ਕਰਦੇ ਆ ਦੁਕਾਨਾ ਬੰਦ ਕਰਕੇ ਐਸਐਸਪੀ ਸਾਹਿਬ ਨੂੰ ਦੇ ਆਉਂਦੇ ਆ ਪੁਲਿਸ ਪ੍ਰਸ਼ਾਸਨ ਨੂੰ ਮੈਂ ਕਹਿ ਰਿਹਾ 1.5-2 ਘੰਟੇ ਹੋ ਗਏ ਆ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਇੱਕ ਵੀ ਕਰਮਚਾਰੀ ਇੱਥੇ ਆਉਣਾ ਉਹਨੇ ਇੱਥੇ ਜ਼ਰੂਰੀ ਨਹੀਂ ਸਮਝਿਆ ਮੈਂ ਤੇ ਉਹਨਾਂ ਨੂੰ ਕਹਿ ਰਿਹਾ ਮੈਂ ਪੁਲਿਸ ਨੂੰ ਲੱਗੇ ਆਲਰੇਡੀ ਕੰਪਲੀਟ ਨਾਲ ਦਿੱਤੀਆਂ ਪੀ ਆਲਰੇਡੀ ਦੱਸ ਵੀ ਚੁੱਕੇ ਆ ਵੀ ਆਹ ਬੰਦੇ ਆ ਤੇ ਜਿਹੜੇ ਬੰਦੇ ਨੇ ਉਹਨਾਂ ਨੂੰ ਪੁਲਿਸ ਨੇ ਆ ਬਾਹਰ ਭੇਜ ਦਿੱਤਾ ਸੋ ਸੋ ਮੈਂ ਸਾਡੇ ਇਥੋਂ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਤੁਹਾਡੀ ਕਾਨੂੰਨ ਵਿਵਸਥਾ ਤੁਹਾਡੀ ਸਰਕਾਰ ਆ ਜਿਹੜੀ ਇਹ ਕਾਨੂੰਨ ਵਿਵਸਥਾ ਤੇ ਬੜੀ ਫੇਲੀਅਰ ਸਾਬਤ ਹੋਈ ਆ ਸੋ ਜਿਹੜੇ ਕੋਈ ਕਰਮਚਾਰੀ ਅੱਜ ਦੇਖ ਲਓ ਤੁਸੀਂ 2 ਘੰਟੇ ਹੋ ਗਏ ਆ ਜ਼ਿੰਮੇਵਾਰ ਪ੍ਰਤੀਨਿਧਤਾ ਕਰ ਰਿਹਾ ਬਾੜ ਨੂੰ ਅਜੇ ਤੱਕ ਪੁਲਿਸ ਨੇ ਮੇਰੇ ਖਿਆਲ 2 ਮਿੰਟ ਦਾ ਰਸਤਾ ਅਜੇ ਤੱਕ ਪੁਲਿਸ ਨੇ ਇੱਥੇ ਆਉਣਾ ਜ਼ਰੂਰੀ ਨਹੀਂ ਸਮਝਿਆ ਸੋ ਮੈਂ ਮੰਗ ਕਰਦਾ ਹਾਂ ਸੀਐਮ ਸਾਹਿਬ ਕੋ ਕਿ ਜਿਹੜੇ ਵੀ ਇਹ ਕਰਮਚਾਰੀ ਜਿਹੜੇ ਡਿਊਟੀ ਤੋਂ ਆਪਣੇ ਕੰਨੀ ਕਰਤਾਉਂਦੇ ਨੇ ਇਹੋ ਜਿਹਿਆਂ ਦੇ ਖਿਲਾਫ ਕਾਰਵਾਈ ਕਰਨ ਤੇ ਜਿਹੜਾ ਇੱਥੇ ਜਿਹੜਾ ਵਾਕਿਆ ਹੋਇਆ ਵਾ ਇਹਦੀ ਕਿਸੇ ਸੀਨੀਅਰ ਅਫਸਰ ਨੂੰ ਆਪਣੇ ਵਿਮਾਰਕ ਕਰਕੇ ਐਪਲੀਕੇਸ਼ਨ ਦੇ ਇਨਵੈਸਟੀਗੇਸ਼ਨ ਕਰਾਉਣ ਕਿ ਕੌਣ ਸ਼ਖਸ ਨੇ ਜਿਹੜੇ ਇੱਥੇ ਗੋਲੀ ਚਲਾਕ ਗਏ ਸਾਰੀ ਗੋਲੀਆਂ ਚੱਲੀਆਂ ਆਏ ਆਂ ਤੇ ਕੀ ਕਹਿਣਾ ਚਾਹੋਗੇ ਹਲੇ ਤੁਸੀਂ ਪੁੱਛਿਓ ਉਹਨਾਂ ਬਦਮਾਖੋਰੀ ਸਰੇ ਕੋਈ ਸਵਾ ਘਟੇ ਦੇ ਕਰੀਬ ਲਗਾਈ ਤਰੰਤ ਅੰਦਰ ਥੋੜਾ ਜਿਹਾ ਵਿੱਚ 50 ਦੇ ਵਿੱਚ ਘਰ ਹੋਣ ਕਰਕੇ ਪਰ ਲੱਭਾਂ ਜੇ ਮੁਸ਼ਕਲ ਹੈ ਇਹ ਇਹਨਾਂ ਦਾ ਕੰਮ ਸੀ ਗ੍ਰਾਮੜ ਦਾ ਨਕ ਕਿੰਨੀਆਂ ਗੋਲੀਆਂ ਬਰੰਦ ਕੀਤੀ ਹੋਰ ਪੰਜ ਪੰਜ ਟੋਟਲ ਪੰਜ ਨੇ ਦੋ ਤੇ ਅਣਚਲੀਆਂ ਨੇ ਤੇ ਤਿੰਨ ਜਿਹੜੇ ਚਲੀਆਂ ਨੇ ਹਾਂ ਤੇ ਤਿੰਨਾਂ ਦੇ ਨਿਸ਼ਾਨੇ ਗੇਟ ਰਹੀਂ ਇੱਕ ਤੇ ਗੇਟ ਰਹੀਂ ਪਿਆ ਉਹ ਤੇ ਛੱਤ ਨੂੰ ਵਜੇ ਇਹਨਾਂ ਦੇ ਘਰ ਦੇ ਉੱਤੇ ਹਾਂ ਬਾਕੀ ਸਿਸ਼ਟੇ ਘਟੇ ਚੈੱਕ ਕਰਕੇ ਜੋ ਵੀ ਆ ਬੰਦੀ ਕਰ ਲਈ ਆਪਾਂ ਕਰਾਂਗੇ ਜੀ ਕੋਈ ਜਾਨਵਰਾਂ ਲਈ ਕੋਈ ਜਾਨਵਰਲੀ ਨੁਕਸਾਨ ਨਹੀਂ ਹੋਇਆ ਕੋਈ ਜਾਨਵਰਲੀ ਨੁਕਸਾਨ ਹੋ ਦੀ ਕੋਈ ਖਬਰ ਨਹੀਂ ਆ ਅਫਸਰ ਵੀ ਆ ਰਹੇ ਸੀਨੀਅਰ ਅਫਸਰਾਂ ਨਾਲ ਗੱਲ ਹੋ ਗਈ ਆ ਹਾਂ ਸਾਰੇ ਮੌਕੇ ਤੇ ਪਹੁੰਚ ਰਹੇ ਆ ਹਾਂ ਤੇ ਜੋ ਆ ਕਿ ਆਪਾਂ ਲੈ ਕੇ ਹਰ ਸਮੇਂ ਟ੍ਰੈਸਿਕ ਸੈਫਟੀ ਤੇ ਮਸਤ ਲੈ ਕੇ ਵੀ ਅਨੁਪਰੇਸ ਕਰਦੇ ਹਰੇਕ ਬਕਵਾਪਾ ਆਪਾਂ ਕੋਸ਼ਿਸ਼ ਕਰਦਾ ਆ